ਗੋਲੀ ਲੱਗਣ ਕਾਰਨ ਪੁਲਿਸ ਮੁਲਾਜ਼ਮ ਦੀ ਮੌਤ। ਨਵਾਂਸ਼ਹਿਰ ਦੇ ਚੰਡੀਗੜ੍ਹ ਰੋਡ ਵਿਖੇ ਬਣੇ ਨਵੇਂ ਤਹਿਸੀਲ ਕੰਪਲੈਕਸ 'ਚ ਗੋਲੀ ਚੱਲਣ ਨਾਲ ਇੱਕ ਪੁਲਿਸ ਮੁਲਾਜ਼ਮ ਦੀ ਭੇਦ ਭਰੇ ਹਾਲਾਤ 'ਚ ਮੌਤ ਹੋਣ ਦਾ ਸਮਾਚਾਰ ਹੈ। ਜਾਣਕਾਰੀ ਅਨੁਸਾਰ ਥਾਣਾ ਪੋਜੇਵਾਲ ਵਿਖੇ ਤਾਇਨਾਤ ਹੈੱਡ ਕਾਂਸਟੇਬਲ ਹਰਵਿੰਦਰ ਸਿੰਘ ਲੁਧਿਆਣਾ ਜੇਲ੍ਹ 'ਚੋਂ ਇੱਕ ਦੋਸ਼ੀ ਨੂੰ ਲੈ ਕੇ ਨਵਾਂਸ਼ਹਿਰ ਵਿਖੇ ਮਾਨਯੋਗ ਅਦਾਲਤ 'ਚ ਪੇਸ਼ ਕਰਨ ਲਈ ਲਿਆਇਆ ਸੀ। ਉਹ ਬਾਥਰੂਮ ਗਿਆ ਤੇ ਉੱਥੇ ਹੀ ਉਸਨੇ ਆਪਣੀ AK-47 ਨਾਲ ਫਾਇਰ ਕੀਤਾ, ਜਿਸ ਨਾਲ ਗੋਲੀ ਉਸਦੇ ਸਿਰ ਵਿੱਚ ਵੱਜੀ ਤੇ ਉਸ ਦੀ ਮੌਤ ਹੋ ਗਈ। ਪਰ ਇੱਥੇ ਅਸੀਂ ਪੁਸ਼ਟੀ ਨਹੀਂ ਕਰਦੇ ਕਿ ਗੋਲੀ ਮੁਲਾਜ਼ਮ ਵੱਲੋਂ ਚਲਾਈ ਗਈ ਕਿ ਕੋਈ ਹੋਰ ਕਾਰਨ ਹਨ। ਇਹ ਪੁਲਿਸ ਜਾਂਚ ਦਾ ਵਿਸ਼ਾ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਨਵਾਂਸ਼ਹਿਰ ਦੇ ਡੀਐਸਪੀ ਮਾਧਵੀ ਸ਼ਰਮਾ, ਐਸਐਚਓ ਮਹਿੰਦਰਪਾਲ ਸਿੰਘ ਤੇ ਐਸਐਚਓ ਸਦਰ ਨਵਾਂਸ਼ਹਿਰ ਘਟਨਾ ਸਥਾਨ ਤੇ ਪਹੁੰਚੇ। ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਮ੍ਰਿਤਕ ਸਰੀਰ ਨੂੰ ਸਿਵਲ ਹਸਪਤਾਲ ਨਵਾਂਸ਼ਹਿਰ ਵਿਖੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਇਸ ਮੌਕੇ ਡੀਐਸਪੀ ਮਾਧਵੀ ਸ਼ਰਮਾ ਨੇ ਕਿਹਾ ਕਿ ਗੋਲੀ ਚੱਲਣ ਕਾਰਨ ਇੱਕ ਪੁਲਿਸ ਮੁਲਾਜ਼ਮ ਦੀ ਮੌਤ ਹੋ ਗਈ ਹੈ। ਸਾਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਹੋਵੇਗੀ ਕਿ ਗੋਲੀ ਚੱਲਣ ਦੇ ਕੀ ਕਾਰਨ ਹਨ। ਤੁਸੀਂ ਦੇਖ ਰਹੇ ਹੋ News Reader Punjab ਲਈ ਹਰਵਿੰਦਰ ਸਿੰਘ ਨਾਲ ਅਸ਼ੋਕ ਦੁੱਗਲ ਦੀ ਨਵਾਂਸ਼ਹਿਰ ਤੋਂ ਇਹ ਰਿਪੋਰਟ।
हाँ जी, अभी पता लगा है कि कोर्ट परिसर से ही हमें मैसेज आया था कि पोजेवाल थाने में हमारे सीनियर कांस्टेबल हरविंदर सिंह पोस्टेड हैं, उनकी डेथ हो गई है। इमीडिएटली हम सिविल हॉस्पिटल उनको शिफ्ट किया है। अभी मौत का कारण और सारा कुछ वेरिफिकेशन चल रही है, अकॉर्डिंगली ब्रीफ किया जाएगा।
ਸਰ, ਪੋਸਟਿੰਗ ਕਿੱਥੇ ਸੀ?
ਪੋਸਟਿੰਗ ਸੀ ਇਹਨਾਂ ਦੀ ਪੋਜੇਵਾਲ ਥਾਣੇ ਦੇ ਵਿੱਚ। ਹਾਂਜੀ।
ਰੈਂਕ ਹੈ madam?
Senior constable Harvinder Singh.
Senior constable.
ਹਾਂਜੀ।
ਇੱਥੇ ਪੇਸ਼ੀ ਦੌਰਾਨ ਇੱਥੇ ਇਹਨਾਂ ਦੀ?
ਹਾਂਜੀ, ਇਹ ਪੇਸ਼ੀ ਡਿਊਟੀ ਤੇ ਆਏ ਹੋਏ ਸੀ ਤੇ ਸਾਨੂੰ ਕੋਰਟ ਕੰਪਲੈਕਸ ਤੋਂ ਹੀ ਇੱਥੋਂ ਮੈਸੇਜ ਆਇਆ, ਸਾਡੇ ਹੋਰ ਵੀ ਮੁਲਾਜ਼ਮ ਇੱਥੇ ਹਾਜ਼ਰ ਸੀ ਕਿ ਇਹਨਾਂ ਦੀ ਡੈਥ ਹੋ ਗਈ ਹੈ ਤੇ ਇਮੀਡੀਏਟਲੀ ਇਹਨਾਂ ਨੂੰ ਫਿਰ ਅਸੀਂ ਹਸਪੀਟਲ ਵਿੱਚ ਸ਼ਿਫਟ ਕੀਤਾ ਤੇ ਅੱਗੇ ਵੈਰੀਫਿਕੇਸ਼ਨ ਚੱਲ ਰਹੀ ਹੈ।
ਮੈਡਮ, ਡੈਥ ਕਿੱਦਾਂ ਡੈਥ ਹੋਈ ਹੈ, ਕਿਸ ਤਰ੍ਹਾਂ?
ਹਾਲੇ ਸਾਰਾ ਹਾਲੇ ਸਭ ਕੁਝ ਵੈਰੀਫਾਈ ਕਰ ਰਹੇ ਹਾਂ।
ਪੈਸੇ में ਗੋਲੀ ਚਲਾਇਆ, ਕਿੱਦਾਂ ਕੀਤਾ?
ਸਾਰਾ ਕੁਝ ਜਦੋਂ ਵੈਰੀਫਾਈ ਕਰ ਲਿਆ ਜਾਏਗਾ, ਫਿਰ ਤੁਹਾਨੂੰ ਦੱਸ ਦਿੱਤਾ।
ਬੋਡੀ ਕਿੱਥੇ ਮਿਲੀ ਹੈ ਆਪਾਂ ਨੂੰ?
ਕੋਰਟ ਕੰਪਲੈਕਸ ਦੇ ਵਿੱਚ ਹੀ।
ਬਾਥਰੂਮ ਤੇ ਕਿ ਬਾਹਰ?
ਹਾਂਜੀ।
ਬਾਥਰੂਮ 'ਚ।
ਹਾਂਜੀ।